ਅੱਜ ਬਹੁਤ ਵਧੀਆ ਦਿਨ ਲੱਗਿਆ। ਸਵੇਰ ਦੀ ਬਾਰਿਸ਼ ਪੈ ਰਹੀ ਸੀ ਕੱਲ੍ਹ ਪਰਸੋਂ ਦੀ, ਤੇ ਹਸਪਤਾਲ ਤੋਂ ਆਣ ਕੇ ਅੱਜ ਬਾਹਰ ਨਿਕਲਣ ਦਾ ਮੌਕਾ ਮਿਲਿਆ ਸੈਰ ਕਰਨ ਦਾ। ਦੁਪਹਿਰਾ ਟਿਕਿਆ ਹੋਇਆ, ਦੁਪਹਿਰ ਦਾ ਸਮਾਂ ਆ, ਇੱਕ ਵਜੇ ਤੋਂ ਉੱਪਰ ਦਾ ਟਾਈਮ ਆ। ਧੁੱਪ ਵਧੀਆ ਲੱਗੀ, ਮੈਂ ਕਿਹਾ ਘੁੰਮ ਕੇ ਆਉਂਦੇ ਆ ਤੇ ਨਾਲੇ ਸੱਜਣਾ ਬੇਲੀਆਂ ਨੂੰ ਦ੍ਰਿਸ਼ ਦਿਖਾਲਦੇ ਆ। ਤੇ ਘਰ ਦੇ ਨੇੜੇ ਪਾਰਕ ਤੇ ਪਾਰਕ ਦੇ ਮੁੱਢ ਤੇ ਪਹਾੜਾਂ ਤੋਂ ਪਾਣੀ ਹੁੰਦਾ ਹੋਇਆ ਇਹ ਗੰਧਲਾ ਜਿਹਾ ਪਾਣੀ ਪਿੰਡਾਂ ਦੀਆਂ ਨਹਿਰਾਂ ਵਿੱਚ ਦੀ ਗੁਜ਼ਰਦਾ ਹੋਇਆ ਇਹ ਆਪਣੀ ਮੰਜ਼ਿਲ ਵੱਲ ਵਧ ਰਿਹਾ। ਸੋ ਇਹ ਪਾਣੀ ਹੌਲੀ ਹੌਲੀ ਆਪਣੀ ਰਫ਼ਤਾਰ ਤੇਜ਼ ਕਰੀ ਜਾਂਦਾ। ਇਸੇ ਤਰ੍ਹਾਂ ਜ਼ਿੰਦਗੀ ਦੀ ਰਫ਼ਤਾਰ ਜਿਹੜੀ ਆ ਉਹ ਵੀ ਅਸੀਂ ਫੜ ਲਈ ਆ ਡਾਕਟਰਾਂ ਦੀ ਮਿਹਰਬਾਨੀ ਨਾਲ, ਸੱਜਣਾ ਪਿਆਰਿਆਂ ਦੀਆਂ ਦੁਆਵਾਂ ਦੇ ਨਾਲ। ਬਹੁਤ ਵਧੀਆ ਸਤਿਕਾਰ ਮਿਲਿਆ, ਸਾਰਿਆਂ ਦਾ ਧੰਨਵਾਦ। ਦੇਖੋ ਮਨਮੋਹਣਾ ਦ੍ਰਿਸ਼ ਤੇ ਇਟਲੀ ਦਾ। ਹੁਣ ਬੱਦਲਵਾਈ ਹੋ ਜਾਂਦੀ ਹੈ, ਵੈਸੇ ਮੌਸਮ ਸਾਫ਼ ਆ। ਪਤਝੜ ਦੇਖੋ ਆਪਣਾ ਰੰਗ ਦਿਖਾ ਰਹੀ ਆ। ਇਸ ਬੂਟੇ ਨੂੰ ਥੱਲੇ ਪੱਤੇ, ਇਹ ਪਾਰਕ ਹੈ ਜੀ, ਬਹੁਤ ਹੀ ਵਧੀਆ ਦ੍ਰਿਸ਼। ਕਰੀਬ ਪੰਦਰਾਂ ਦਿਨਾਂ ਬਾਅਦ ਘੁੰਮਣ ਦਾ ਮੌਕਾ ਮਿਲਿਆ। ਸੋ ਇਸੇ ਤਰ੍ਹਾਂ ਪਰਮਾਤਮਾ ਤੰਦਰੁਸਤੀ ਬਖਸ਼ੇ, ਸਿਹਤ ਠੀਕ ਹੈ ਤੇ ਸਭ ਕੁਝ ਸਹੀ ਹੈ, ਜਾਨ ਹੈ ਜਹਾਨ ਹੈ। ਉਹ ਦੂਰ ਤੱਕ ਧੁੱਪ ਤੇ ਇੱਧਰੋਂ ਆ ਗਿਆ ਝੜ, ਜਿਹਨੂੰ ਕਹਿੰਦੇ ਆਪਾਂ ਛਾਂ ਹੋ ਗਈ ਆ, ਕਿਉਂਕਿ ਬੱਦਲ ਦੇ ਅੱਗੇ, ਸੂਰਜ ਦੇ ਅੱਗੇ ਬੱਦਲ ਆ ਗਿਆ। ਪਾਣੀ ਆਪਣੀ ਰਫ਼ਤਾਰ ਨਾਲ ਚੱਲ ਰਿਹਾ।
ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ, ਸ਼ੁਕਰੀਆ।